ਵਿਰਸਾ ਸਿੰਘ ਵਲਟੋਹਾ ਬੜੇ ਤਿੱਖੇ ਹਮਲੇ ਕਰ ਰਹੇ ਨੇ ਆਮ ਆਦਮੀ ਪਾਰਟੀ ਲੀਡਰਸ਼ਿਪ ਤੇ। ਉਹ ਕਹਿ ਰਹੇ ਨੇ ਕਿ ਪਹਿਲਾਂ ਜਦੋਂ 2022 ਦੀ ਹਨੇਰੀ ਚੱਲੀ, ਲੋਕਾਂ ਨੂੰ ਝੂਠ ਬੋਲਿਆ ਗਿਆ, ਕਹਿੰਦੇ ਉਹ ਝੂਠ ਦੇ ਵਿੱਚ ਲੋਕ ਆ ਗਏ, ਪਰ ਹੁਣ ਜਵਾਬ ਦੇਣਗੇ।
ਮੇਰੇ ਵੀਰ, ਵਿਰਸਾ ਸਿੰਘ ਵਲਟੋਹਾ ਹੁਣ ਹਮਲੇ ਕਰਨ ਜੋਗਾ ਹੀ ਰਹਿ ਗਿਆ। ਜਦੋਂ ਵੋਟਾਂ ਦੀ ਗਿਣਤੀ ਹੋਣੀ ਹੈ, ਸਭ ਤੋਂ ਥੱਲੇ ਮੈਨੂੰ ਲੱਗਦਾ ਵਿਰਸਾ ਸਿੰਘ ਵਲਟੋਹਾ ਨੇ ਜਾਣਾ ਆ। ਉਹਨਾਂ ਦਾ ਖੇਮਕਰਨ ਹਲਕਾ ਆਪਣਾ ਹਲਕਾ ਵਾ, ਇੱਥੋਂ ਇਸ ਵਾਰ 20,000 ਵੋਟ ਵੀ ਵਿਰਸਾ ਸਿੰਘ ਨੂੰ ਨਹੀਂ ਪੈਣੀ। ਸਭ ਤੋਂ ਜ਼ਿਆਦਾ ਪਰਚੇ ਜੀ ਵਿਰਸਾ ਸਿੰਘ ਵਲਟੋਹਾ ਨੇ ਕਰਾਏ। ਵਿਰਸਾ ਸਿੰਘ ਵਲਟੋਹਾ ਨੇ ਕੋਈ ਕਸਰ ਹੀ ਨਹੀਂ ਛੱਡੀ, ਘਰਾਂ ਦੇ ਘਰ ਪਾੜ ਤੇ ਲੋਕਾਂ ਨੂੰ ਲੜਾ ਲੜਾ ਕੇ ਲੋਕਾਂ ਦਾ ਬੁਰੇ ਹਾਲਾਤ ਉਹਨਾਂ ਨੇ ਕੀਤੇ। ਅੱਜ ਵੀ ਉਹ ਘਰ ਤਾਕ 'ਚ ਨਹੀਂ ਆਏ ਜਿਹੜੇ ਵਿਰਸਾ ਸਿੰਘ ਵਲਟੋਹੇ ਨੇ ਜਿਨ੍ਹਾਂ ਦੇ ਪਰਚੇ ਕਰਾਏ ਸੀ, ਅੱਜ ਵੀ ਉਹ ਘਰ ਪਛੜ ਗਏ।
ਕਹਿੰਦੇ ਬੰਦੀ ਸਿੰਘਾਂ ਦੀ ਮੈਂ ਪਹਿਲ ਦੇ ਆਧਾਰ ਤੇ ਗੱਲ ਕਰਾਂਗਾ, ਤੁਸੀਂ ਮੈਨੂੰ ਵੋਟਾਂ ਪਾਓ, ਮੈਨੂੰ ਤੁਸੀਂ ਐਮਪੀ ਬਣਾਓ, ਇਸ ਤਰ੍ਹਾਂ ਦਾ ਪ੍ਰਚਾਰ ਹੋ ਰਿਹਾ।
ਇੱਕ ਟਾਈਮ ਇਹ ਵੀ ਆਇਆ ਸੀ ਜਦੋਂ ਅਟਲ ਬਿਹਾਰੀ ਵਾਜਪਾਈ ਪਏ, ਉਦੋਂ ਤੋਂ ਬਹੁਤ ਵੱਡੀ ਲੋੜ ਸੀ, ਉਦੋਂ ਸ਼ਰਤਾਂ ਹੀ ਇਹ ਰੱਖਦੇ, ਉਦੋਂ ਤਾਂ ਵਜ਼ੀਰੀਆਂ ਲੈ ਲਈਆਂ, ਉਦੋਂ ਤੇ ਆਪਣੇ ਨੂੰਹਾਂ ਪੁੱਤਾਂ ਲਈ ਵਜ਼ੀਰੀਆਂ ਮੰਗ ਲਈਆਂ। ਜਿਹੜੇ ਦੂਜੀਆਂ ਸਟੇਟਾਂ 'ਚ ਤੁਸੀਂ ਵੇਖੋ, ਕਈ ਲੀਡਰ ਇਹੋ ਜਿਹੇ ਆ ਜਿਹੜੇ ਆਪਣੇ ਸੂਬੇ ਲਈ ਪੈਕੇਜ ਮੰਗਦੇ ਰਹੇ ਆ। ਇਹਨਾਂ ਨੇ ਨਾ ਕੋਈ ਪੰਜਾਬ ਲਈ ਕੋਈ ਪੈਕੇਜ ਮੰਗਿਆ।
ਸੁਖਬੀਰ ਸਿੰਘ ਬਾਦਲ ਵੀ ਕਹਿ ਰਹੇ ਨੇ, ਕਹਿੰਦੇ ਸਾਡੀ ਪੰਥ ਦੀ ਪਾਰਟੀ ਕਮਜ਼ੋਰ ਕਰਤੀ। ਅੱਜ ਪਿੰਡ ਪਿੰਡ ਜਾ ਕੇ ਹੋਕਾ ਵੀ ਦੇ ਰਹੇ ਨੇ, ਕਹਿੰਦੇ ਪੰਜਾਬ ਨੂੰ ਬਚਾਓ, ਇਹ ਤਾਂ ਦਿੱਲੀ ਵਾਲੀਆਂ ਪਾਰਟੀਆਂ ਤਾਂ ਲੋਟੂ ਨੇ, ਇਹ ਤਾਂ ਪੰਜਾਬ ਨੂੰ ਲੁੱਟਣ ਆਈਆਂ ਨੇ, ਲੁੱਟ ਲਿਆ ਪੰਜਾਬ 2 ਸਾਲਾਂ ਦੇ ਵਿੱਚ।
ਪੰਥ ਦੀ ਪਾਰਟੀ ਸੁਖਬੀਰ ਸਿੰਘ ਬਾਦਲ ਹੋਣਾਂ ਕਮਜ਼ੋਰ ਕੀਤੀ ਹੈ, ਪੰਥ ਦੀ ਪਾਰਟੀ ਉਹਨਾਂ ਨੇ ਆਪ ਕਮਜ਼ੋਰ ਕੀਤੀ ਹੈ। ਕਿਵੇਂ ਕੀਤੀ ਹੈ? ਜਦੋਂ ਤੁਸੀਂ ਆਪਣੇ ਅਸੂਲ ਛੱਡ ਦਿਓ, ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਬੇਅਦਬੀਆਂ ਹੋ ਜਾਣ, ਤੁਸੀਂ ਡੇਰੇ ਵਾਲਿਆਂ ਨਾਲ ਜਾ ਕੇ ਰਲ ਜਾਓ, ਤੁਸੀਂ ਉੱਥੇ ਜਿਹੜੀ ਪੰਥ ਦੀ ਪਾਰਟੀ ਹੈ ਉਹ ਉਹਨਾਂ ਨਾਲ ਸਮਝੌਤੇ ਕਰਨ ਲੱਗ ਪਏ, ਅਕਾਲ ਤਖਤ ਸਾਹਿਬ ਤੋਂ ਮਾਫੀਆਂ ਦਿਵਾਉਣ ਲੱਗ ਪਏ, ਤਾਂ ਫਿਰ ਪੰਥ ਨੂੰ ਕਮਜ਼ੋਰ ਕਿਹਨੇ ਕੀਤਾ ਜੇ? ਅੱਜ ਅਕਾਲ ਤਖਤ ਸਾਹਿਬ ਇਹਨਾਂ ਨੇ ਮੇਰੇ ਵੀਰ, ਜਿਹੜਾ ਬੜਾ ਸਰਵਉੱਚ ਸ੍ਰੀ ਅਕਾਲ ਤਖਤ ਸਾਹਿਬ ਹੈ ਸਾਡਾ, ਜਿਹਨੂੰ ਯਾਦ ਕਰਨਾ ਚਾਹੀਦਾ ਸੀ, ਐਸਜੀਪੀਸੀ ਨੂੰ ਯਾਦ ਕਰਨਾ ਚਾਹੀਦਾ ਸੀ। ਇਹਨਾਂ ਲੋਕਾਂ ਨੇ ਆਪਣੀ ਨਿੱਜੀ ਹਿੱਤਾਂ ਲਈ ਅੱਜ ਹੁਕਮਨਾਮਾ ਜਾਰੀ ਕਰਾਤਾ, ਸਵੇਰੇ ਹੁਕਮਨਾਮਾ ਰੱਦ ਕਰਤਾ। ਵੀਰੇ, ਉਹਦੀ ਵੀ ਕੋਈ ਮਰਯਾਦਾ ਹੈ। ਉਹ ਗੁਰੂ ਦਾ ਘਰ ਹੈ, ਗੁਰੂ ਦੇ ਘਰ ਨੂੰ ਅਸੀਂ ਨਿੱਜੀ ਹਿੱਤਾਂ ਲਈ ਨਹੀਂ ਵਰਤ ਸਕਦੇ। ਇਹਨਾਂ ਲੋਕਾਂ ਨੂੰ ਗੁਰੂ ਦਾ ਸਰਾਪ ਹੋ ਗਿਆ, ਰੱਬ ਦਾ ਸਰਾਪ।
ਤਾਂ ਹੀ ਇਹ ਹਾਲ ਆ।
ਬਿਲਕੁਲ ਜੀ, ਇਹ ਰੁੱਲ ਜਾਣਗੇ, ਇਹਨਾਂ ਦੇ ਤਾਂ ਕੱਖ ਰੁੱਲ ਜਾਣਗੇ, ਕੱਖ। ਬਿਕਰਮ ਸਿੰਘ ਮਜੀਠੀਆ ਨਾਲ ਮੈਂ ਕੰਮ ਕੀਤਾ, ਉਹਨਾਂ ਦੀ ਪਾਰਟੀ ਇੱਕ ਪਰਿਵਾਰ ਦੀ ਪਾਰਟੀ ਬਣ ਕੇ ਰਹਿ ਗਈ, ਇੱਕ ਟੱਬਰ ਦੀ ਪਾਰਟੀ ਬਣ ਕੇ ਰਹਿ ਗਈ। ਜਿਹੜੀ ਆਮ ਆਦਮੀ ਪਾਰਟੀ ਹੈ, ਲੋਕਾਂ ਦੀ ਪਾਰਟੀ ਹੈ। ਇੱਥੇ ਹਰੇਕ ਨੂੰ ਰਾਈਟ ਹੈ। ਇੱਥੇ ਆਮ ਘਰ ਦਾ ਬੱਚਾ ਜੇ ਸਟਰਗਲ ਕਰਦਾ, ਕੰਮ ਕਰਦਾ, ਉਹਦੇ ਹੱਕ ਨੂੰ ਕੋਈ ਨਹੀਂ ਮਾਰ ਸਕਦਾ। ਉਹਨਾਂ ਦੀ ਪਾਰਟੀ ਵਿੱਚ ਹੱਕ ਮਾਰੇ ਜਾਂਦੇ ਆ। ਉਹਨਾਂ ਦੀ ਪਾਰਟੀ ਜਿਹੜੇ ਚੰਗੇ ਨੌਜਵਾਨ ਆ, ਉਹਨਾਂ ਨੂੰ ਯੂਜ਼ ਕਰਦੇ, ਵਰਤ ਕੇ ਸਿੱਟ ਦਿੱਤਾ ਜਾਂਦਾ ਹੈ।
ਇਸ ਤੋਂ ਇਲਾਵਾ ਕੁਲਵੀਰ ਸਿੰਘ ਜੀਰਾ ਨੇ, ਕਾਂਗਰਸ ਦੇ ਉਮੀਦਵਾਰ, ਉਹ ਚੁਣੌਤੀ ਦੇ ਰਹੇ ਨੇ ਉਮੀਦਵਾਰਾਂ ਨੂੰ, ਕਹਿੰਦੇ ਡੋਪ ਟੈਸਟ ਹੋਣਾ ਚਾਹੀਦਾ। ਲਾਲਜੀਤ ਸਿੰਘ ਭੁੱਲਰ ਨੂੰ ਵੀ ਚੈਲੰਜ ਕਰ ਰਹੇ ਨੇ। ਕਿਸ ਤਰ੍ਹਾਂ ਦੇਖਦੇ ਹੋ? ਉਹ ਬੜਾ ਕਹਿੰਦੇ ਸੀ ਹਾਈ ਕੋਰਟ 'ਚ ਵੀ ਜਾਵਾਂਗੇ, ਸਾਰੇ ਉਮੀਦਵਾਰਾਂ ਦਾ ਜਿਹੜਾ ਇਹ ਡੋਪ ਟੈਸਟ ਕੰਪਲਸਰੀ ਹੋਣਾ ਚਾਹੀਦਾ, ਲਾਜ਼ਮੀ ਕਰ ਦਿੱਤਾ ਜਾਵੇ।
ਡੋਪ ਟੈਸਟ ਕਰਵਾਉਣੇ, ਡੋਪ ਟੈਸਟ ਕਰਵਾ ਲੈਣ ਜੀ। ਅਸੀਂ ਤਾਂ ਲਾਲਜੀਤ ਭੁੱਲਰ ਨੇ ਤੇ ਠੋਕ ਕੇ ਕਿਹਾ ਕਿ ਆਓ ਮੇਰਾ ਵੀ ਕਰਵਾਓ ਤੇ ਇਹਨਾਂ ਦਾ ਵੀ ਕਰਵਾਓ। ਪਰ ਇਹ ਜਿਹੜੇ ਚਿੱਕੜ ਸੁੱਟਣਾ ਕਿਸੇ ਤੇ, ਕਿਸੇ ਤੇ ਮਤਲਬ ਧੱਬਾ ਲਾਉਣਾ, ਦਾਗ ਲਾਉਣਾ, ਇਹ ਰਾਜਨੀਤੀ ਬੜੀ ਗਿਰਾਵਟ ਮੈਂ ਕਹਿੰਦਾ ਆ ਗਈ ਰਾਜਨੀਤੀ।
ਪੰਥਕ ਹਲਕੇ ਖਡੂਰ ਸਾਹਿਬ ਦੇ ਵਿੱਚ ਆ ਤਾਂ ਇੱਕ ਪਾਸੇ ਤਾਂ ਅੱਤ ਦੀ ਗਰਮੀ ਪੈ ਰਹੀ ਹੈ ਤਾਂ ਦੂਜੇ ਪਾਸੇ ਸਿਆਸੀ ਪਾਰਾ ਵੀ ਸਿਖਰਾਂ ਤੇ ਆ। ਪੰਜਾਬ ਦੇ ਵਿੱਚ 1 ਜੂਨ ਨੂੰ VOTING ਆ, ਤਾਂ ਉਸ ਤੋਂ ਪਹਿਲਾਂ ਪਿੰਡ-ਪਿੰਡ ਜਾ ਕੇ ਹਰ ਪਾਰਟੀ ਦੇ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ। ਖੇਮਕਰਨ ਤੋਂ ਵਿਧਾਇਕ Sarvan Singh Dhun ਸਾਡੇ ਨਾਲ ਨੇ। ਇੱਥੋਂ ਹੀ ਇਹਨਾਂ ਨੇ ਵਿਰਸਾ ਸਿੰਘ Valtoha ਨੂੰ ਕਰਾਰੀ ਹਾਰ ਦਿੱਤੀ ਸੀ, ਤਾਂ ਵੱਡੀ ਲੀਡ ਦੇ ਨਾਲ ਜਿੱਤੇ ਸੀ। ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ Rozana Spokesman।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੱਥੇ ਆਏ ਹੋ, thank you, ਮਿਹਰਬਾਨੀ ਮੇਰੇ ਵੀਰ, welcome.
ਕਿਸ ਤਰ੍ਹਾਂ ਦੇਖਦੇ ਹੋ, ਪਿੰਡ-ਪਿੰਡ ਜਾ ਰਹੇ ਹੋ, ਕਿਹੜੇ ਉਹ ਕਾਰਜ ਨੇ, ਕਿਹੜੇ ਉਹ ਕੰਮ ਨੇ ਜਿਹੜੇ 2 ਸਾਲਾਂ 'ਚ ਕੀਤੇ ਨੇ, ਜਿਸ ਆਧਾਰ ਤੇ ਹੁਣ ਵੋਟਾਂ ਮੰਗ ਰਹੇ ਹੋ?
ਮੇਰੇ ਵੀਰ, ਬਹੁਤ ਵੱਡਾ ਹੰਗਾਰਾ ਪਿੰਡਾਂ 'ਚੋਂ ਮਿਲ ਰਿਹਾ। ਮੈਂ ਪਿੰਡ ਪਿੰਡ ਜਾ ਰਿਹਾ, ਰੋਜ਼ ਦੇ ਮੇਰੇ 15 15 20 20 ਪ੍ਰੋਗਰਾਮ ਹੁੰਦੇ ਆ। ਬਹੁਤ ਸਾਰੇ ਕੰਮ ਜਿਹੜੇ ਅਸੀਂ ਇੱਥੇ ਹਲਕੇ 'ਚ ਕਰ ਚੁੱਕੇ ਹਾਂ, ਜਿਨ੍ਹਾਂ ਦੇ ਆਧਾਰ ਤੇ ਅਸੀਂ ਵੋਟਾਂ ਮੰਗ ਰਹੇ ਹਾਂ। ਅਸੀਂ ਵੋਟਾਂ ਹੀ ਵਿਕਾਸ ਦੇ ਨਾਂ ਤੇ ਮੰਗ ਰਹੇ ਹਾਂ, ਕਿਉਂਕਿ ਪਿਛਲੇ ਸਮੇਂ 'ਚ ਬਹੁਤ ਵੱਡੇ ਜਿਹੜੇ ਕੰਮ ਸੀ, ਜਿਵੇਂ ਇੱਥੇ ਦਾਣਾ ਮੰਡੀਆਂ ਸੀ, ਉੱਥੇ ਅਸੀਂ ਨਵੇਂ ਸ਼ੈੱਡ ਬਣਾ ਕੇ ਦਿੱਤੇ ਘੱਟੋ ਘੱਟ ਕਰੋੜ ਕਰੋੜ ਰੁਪਈਏ ਦੀ ਲਾਗਤ ਨਾਲ।
ਜੀ।
ਜਿਵੇਂ ਤੁਸੀਂ ਖੇਮਕਰਨ ਮੰਡੀ ਲੈ ਲਓ, ਸਾਡੇ ਇੱਥੇ ਅਲਗੋਂ ਮੰਡੀ ਆਉਂਦੀ ਹੈ, ਮਾੜੀ ਮੇਘਾ ਮੰਡੀ ਆਉਂਦੀ ਹੈ, ਖਾਲੜਾ ਮੰਡੀ ਆਉਂਦੀ ਹੈ, ਬਾਸਰਕੇ ਮੰਡੀ ਆਉਂਦੀ ਹੈ, ਰਾਜੋਕੇ ਮੰਡੀ ਅਸੀਂ 1.5 ਕਰੋੜ ਰੁਪਈਏ ਨਾਲ ਪੱਕੀ ਕੀਤੀ।
ਜੀ।
ਸਾਡੇ ਬਹਾਦਰ ਨਗਰ ਦਾਣਾ ਮੰਡੀ ਜਿਹੜੀ, ਉਹਦਾ 1.5 ਕਰੋੜ ਰੁਪਈਆ ਅਸੀਂ ਮਨਜ਼ੂਰ ਕਰਵਾ ਲਿਆ। ਅਸੀਂ ਜਿਹੜੇ ਕਿਸਾਨ ਤੇ ਮਜ਼ਦੂਰ, ਕਿਉਂਕਿ ਕਿਸਾਨਾਂ ਦੀ ਫਸਲ ਜਾਣੀ ਹੁੰਦੀ ਹੈ, ਮਜ਼ਦੂਰਾਂ ਨੇ ਮੰਡੀਆਂ 'ਚ ਕੰਮ ਕਰਨਾ ਹੁੰਦਾ, ਉਹਨਾਂ ਲਈ ਇਹ ਵੱਡੀਆਂ ਸਹੂਲਤਾਂ ਜਿਹੜੀਆਂ ਅਸੀਂ ਮੁਹੱਈਆ ਕਰਵਾਈਆਂ। ਹੋਰ ਵੀ ਜਿਵੇਂ ਅਸੀਂ ਸਿਹਤ ਸੇਵਾਵਾਂ ਨੂੰ ਲੈ ਕੇ ਘੱਟੋ ਘੱਟ ਮੈਂ ਇੱਥੇ 7 ਮੁਹੱਲਾ ਕਲੀਨਿਕ ਜਿਹੜੇ ਅਸੀਂ ਖੋਲ੍ਹ ਚੁੱਕੇ ਹਾਂ। ਇੱਕ ਭਿੱਖੀਵਿੰਡ ਦੇ ਵਿੱਚ ਬਹੁਤ ਵੱਡਾ ਐਮੀਨੈਂਸ ਸਕੂਲ ਜਿਹੜਾ ਉਹ ਲੈ ਕੇ ਆਏ ਆ। ਇਸ ਤਰੀਕੇ ਨਾਲ ਜੇ ਤੁਸੀਂ ਐਜੂਕੇਸ਼ਨ ਨੂੰ ਲੈ ਲਓ, 34 ਕਰੋੜ ਰੁਪਈਆ ਹੁਣ ਤੱਕ ਅਸੀਂ ਗ੍ਰਾਂਟ ਜਿਹੜੀ ਲਿਆ ਕੇ ਸਕੂਲਾਂ ਨੂੰ ਕਮਰੇ ਬਣਾਉਣ ਲਈ, ਚਾਰ ਦੀਵਾਰੀਆਂ ਬਣਾਉਣ ਲਈ ਤੇ ਮੇਰੇ ਵੀਰ ਜਿਹੜਾ ਫਰਨੀਚਰ ਲੈਣ ਲਈ ਅਸੀਂ ਹੁਣ ਤੱਕ ਸਕੂਲਾਂ ਨੂੰ ਦੇ ਚੁੱਕੇ ਹਾਂ। 300 ਦੇ ਕਰੀਬ ਨਵਾਂ ਟੀਚਰ ਜਿਹੜਾ, ਕਿਉਂਕਿ ਇੱਥੇ ਸਾਡਾ ਇਹ ਸਰਹੱਦੀ ਏਰੀਆ, ਇੱਥੇ ਟੀਚਰਾਂ ਦੀ ਬੜੀ ਘਾਟ ਸੀ, 300 ਟੀਚਰ ਲੈ ਕੇ ਆਏ ਆ।
ਜੀ।
ਸੋ ਇਸੇ ਤਰ੍ਹਾਂ ਹੀ ਵਿਕਾਸ ਜਿਹੜਾ ਜੰਗੀ ਪੱਧਰ ਦੇ ਜਾਰੀ ਹੈ।
ਬਹੁਤ ਸਾਰੇ ਕੰਮ ਕਰ ਰਹੇ ਹਾਂ।
ਇਸ ਤੋਂ ਇਲਾਵਾ ਇਸ ਇਲਾਕੇ ਦੇ ਵਿੱਚ ਕਹਿੰਦੇ ਕੋਈ ਇੰਡਸਟਰੀ ਨਹੀਂ ਆਈ, 76 75 ਸਾਲ ਅਕਾਲੀ ਦਲ ਕਾਂਗਰਸ ਨੇ ਰਾਜ ਕੀਤਾ, ਤੁਸੀਂ ਵੀ ਅਕਾਲੀ ਦਲ 'ਚ ਸਮਾਂ ਹੰਢਾਇਆ ਕੁਝ, ਤੇ ਕੀ ਲੱਗਦਾ ਕਿਉਂ ਨਹੀਂ ਇੰਡਸਟਰੀ ਆ ਸਕੀ, ਕਿਉਂ ਨਹੀਂ ਇਹ ਸਰਹੱਦੀ ਇਲਾਕੇ ਨੂੰ ਡਿਵੈਲਪ ਕਰਨ ਵੱਲ ਸਰਕਾਰਾਂ ਨੇ ਗੌਰ ਕੀਤੀ, ਰਵਾਇਤੀ ਪਾਰਟੀਆਂ ਨੇ ਗੌਰ ਕੀਤੀ?
ਮੇਰੇ ਵੀਰ, ਇਹ 'ਚ ਕੋਈ ਦੋ ਰਾਵਾਂ ਨਹੀਂ ਕਿ ਇਹ ਸਰਹੱਦੀ ਏਰੀਆ ਹੈ। ਜਿਹੜੀ ਇੰਡਸਟਰੀ ਲਿਆਉਣ ਲਈ ਜਿਹੜਾ ਵੇਖੋ, ਇੱਕ ਤਾਂ ਜਾਂ ਤਾਂ ਇੰਡਸਟਰੀਲਿਸਟ ਜਿਹੜੇ ਆਉਣ, ਉਹਨਾਂ ਨੂੰ ਸਰਕਾਰ ਪੈਕੇਜ ਦੇਵੇ, ਸਰਕਾਰ ਉਹਨਾਂ ਨੂੰ ਸਹੂਲਤਾਂ ਦੇਵੇ, ਤਾਂ ਹੀ ਅਸੀਂ ਸਰਹੱਦੀ ਏਰੀਏ 'ਚ ਇੰਡਸਟਰੀ ਲੈ ਕੇ ਆ ਸਕਦੇ। ਮੇਰਾ ਖਿਆਲ ਨਾਲ ਇਹੀ ਕਾਰਨ ਰਹੇ ਹੋਣਗੇ ਕਿ ਇੰਡਸਟਰੀ ਨੂੰ ਉਹ ਸਹੂਲਤਾਂ, ਉਹ ਫੈਸਿਲਿਟੀਆਂ ਨਹੀਂ ਸਰਕਾਰਾਂ ਨੇ ਦਿੱਤੀਆਂ, ਤਾਂ ਜਿਹੜੀ ਇੱਥੇ ਇੰਡਸਟਰੀ ਨਹੀਂ ਆਈ। ਔਰ ਮੈਂ ਸਮਝਦਾ ਕਿ ਇੱਥੇ ਬਹੁਤ ਵੱਡੀ ਲੋੜ ਆ ਇੰਡਸਟਰੀ ਦੀ, ਕਿਉਂਕਿ ਅਸੀਂ ਪਛੜੇ ਹੋਏ ਹਾਂ, ਇੰਡਸਟਰੀ ਇੱਥੇ ਆਉਣੀ ਚਾਹੀਦੀ ਹੈ।
ਬਿਲਕੁਲ। ਤੇ ਸਰਕਾਰੀ ਕਾਲਜ ਵੀ ਕਹਿੰਦੇ ਕੋਈ ਖੇਮਕਰਨ ਦੇ ਵਿੱਚ ਨਹੀਂ ਹੈ, ਤਾਂ ਜਿਹੜੇ ਬੱਚੇ ਨੇ, ਕੁੜੀਆਂ ਨੇ ਚਾਹੇ ਮੁੰਡੇ ਨੇ, ਉਹਨਾਂ ਨੂੰ ਪੜ੍ਹਨ ਦੇ ਲਈ ਅੰਮ੍ਰਿਤਸਰ ਜਾਣਾ ਪੈਂਦਾ ਜੇ ਉੱਚ ਡਿਗਰੀ ਹਾਸਲ ਕਰਨੀ ਹੋਵੇ।
ਨਹੀਂ, ਸਾਡੇ ਇੱਕ ਦੋ ਜਿਵੇਂ ਇੱਥੇ ਆਪਣਾ ਭਿੱਖੀਵਿੰਡ ਆ ਜੀ ਇੱਕ ITI college ਉੱਥੇ ਜਿਹੜਾ, ਪਰ ਇੱਕ ਨਾ ਪਤਾ ਨਹੀਂ ਕੀ ਗੱਲ ਆ ਜੀ, ਇੱਕ ਟ੍ਰੈਂਡ ਜਿਹੜਾ ਬਾਹਰ ਵਾਲਾ ਚੱਲਿਆ ਸੀ ਨਾ, ਕੁਝ ਕਾਲਜ ਤਾਂ ਉਹਨਾਂ ਕਰਕੇ ਵੀ ਉਹ ਪ੍ਰੋਬਲਮ ਆ ਗਈਆਂ ਕਿ ਬੱਚੇ ਜਿਹੜੇ ਉਹ ਬਹੁਤਾ ਉਹਨਾਂ ਦੀ ਦੌੜ ਲੱਗ ਗਈ ਕਿ ਅਸੀਂ ਆਈਲੈਟਸ ਜਿਹੜੇ ਆ ਕਰਕੇ ਤੇ ਅਸੀਂ ਬਾਹਰ ਚਲੇ ਜਾਈਏ। ਹੁਣ ਮੈਂ ਕੋਸ਼ਿਸ਼ ਕਰ ਰਿਹਾ ਕੋਈ ਇਹੋ ਜਿਹਾ ਜਿਹੜਾ ਜਿਵੇਂ ਆਰਟੀਫਿਸ਼ਲ ਜਾਂ ਹੋਰ ਜਿਹੜੇ ਵਧੀਆ ਕੋਰਸ ਜਿੱਥੇ ਕਰਾਏ ਜਾਣ, ਸਕਿੱਲ ਵਾਲੇ, ਜਿੱਥੇ ਬੱਚਿਆਂ ਨੂੰ ਉਹ ਜਿਹੜੇ ਆ ਉਹ ਚੀਜ਼ ਮੈਂ CM ਸਾਹਿਬ ਤੋਂ ਮੰਗਣੀ ਹੈ, ਕਿਉਂਕਿ ਜਿਹੜਾ ਅਸੀਂ ਬੱਚਿਆਂ ਨੂੰ ਕਿੱਤਾ ਮੁਖੀ ਉਹਨਾਂ ਨੂੰ ਬਣਾ ਸਕੀਏ ਤੇ ਸਾਡੇ ਬੱਚੇ ਜਿਹੜੇ ਆ ਇੱਥੇ ਪੰਜਾਬ 'ਚ ਰਹਿ ਕੇ ਹੀ ਆਪਦੇ ਜਿਹੜੇ ਕਾਰੋਬਾਰ, ਆਪਦੇ ਕੰਮ ਉਹ ਕਰਨ।
ਸਕਿੱਲ ਵਾਲੇ। ਕੀ ਜਦੋਂ ਜੇਕਰ ਲਾਲਜੀਤ ਸਿੰਘ ਭੁੱਲਰ ਨੂੰ ਹਲਕੇ ਦੇ ਮੌਕਾ ਦਿੰਦੇ ਨੇ ਲੋਕ, ਇੰਡਸਟਰੀ ਦੀ ਉਮੀਦ ਰੱਖੀ ਜਾ ਸਕਦੀ ਆ, ਯੂਨੀਵਰਸਿਟੀਆਂ ਕਾਲਜ ਦੀ ਉਮੀਦ ਰੱਖੀ ਜਾ ਸਕਦੀ ਹੈ?
ਬਿਲਕੁਲ ਜੀ, ਕਿਉਂ ਨਹੀਂ। ਜੇ ਲਾਲਜੀਤ ਸਿੰਘ ਭੁੱਲਰ ਇੱਥੋਂ ਜਿੱਤ ਕੇ ਜਾਣਗੇ, ਮੇਰੇ ਹਿਸਾਬ ਨਾਲ ਜਿਹੜੇ ਹਾਲਾਤ ਦੇਸ਼ 'ਚ ਬਣ ਰਹੇ ਆ, ਬੜੀ ਸੰਭਾਵਨਾ ਵਾ ਕਿ ਗੱਠਜੋੜ ਦੀ ਸਰਕਾਰ ਬਣਨ ਜਾ ਰਹੀ ਹੈ। ਜੇ ਗੱਠਜੋੜ ਦੀ ਸਰਕਾਰ ਬਣਦੀ ਹੈ ਤੇ ਸੁਭਾਵਿਕ ਹੈ ਆਮ ਆਦਮੀ ਦਾ ਜਿਹੜਾ ਬਹੁਤ ਵੱਡਾ ਯੋਗਦਾਨ ਤੇ ਬਹੁਤ ਵੱਡਾ ਰੋਲ ਹੋਊਗਾ ਗੱਠਜੋੜ ਦੀ ਸਰਕਾਰ 'ਚ।
ਜੀ।
ਤੇ ਅਸੀਂ ਲਾਲਜੀਤ ਸਿੰਘ ਭੁੱਲਰ ਨੂੰ ਇਹ ਬੇਨਤੀ ਵੀ ਕਰਾਂਗੇ ਤੇ ਉਹ ਵੀ ਇਹ ਮਸਲੇ ਉਠਾਉਣਗੇ, ਕਿਉਂਕਿ ਜੇ ਅਸੀਂ ਸਰਹੱਦੀ ਏਰੀਏ ਨੂੰ ਉੱਪਰ ਚੱਕਣਾ ਹੈ ਤਾਂ ਫਿਰ ਇੱਥੇ ਇੰਡਸਟਰੀ ਦਾ ਲਿਆਉਣਾ, ਇੰਡਸਟਰੀ ਲਾਉਣੀ ਬਹੁਤ ਜ਼ਰੂਰੀ ਹੈ। ਤੇ ਲਾਲਜੀਤ ਸਿੰਘ ਭੁੱਲਰ ਬੜੇ ਬੇਬਾਕੀ ਨਾਲ ਜਿਹੜੇ ਇਹ ਮਸਲੇ ਉਠਾਉਣਗੇ।
ਵਿਰਸਾ ਸਿੰਘ ਵਲਟੋਹਾ ਬੜੇ ਤਿੱਖੇ ਹਮਲੇ ਕਰ ਰਹੇ ਨੇ ਆਮ ਆਦਮੀ ਪਾਰਟੀ ਲੀਡਰਸ਼ਿਪ ਤੇ। ਉਹ ਕਹਿ ਰਹੇ ਨੇ ਕਿ ਪਹਿਲਾਂ ਜਦੋਂ 2022 ਦੀ ਹਨੇਰੀ ਚੱਲੀ, ਲੋਕਾਂ ਨੂੰ ਝੂਠ ਬੋਲਿਆ ਗਿਆ, ਕਹਿੰਦੇ ਉਹ ਝੂਠ ਦੇ ਵਿੱਚ ਲੋਕ ਆ ਗਏ, ਪਰ ਹੁਣ ਜਵਾਬ ਦੇਣਗੇ। ਇਸ ਤਰ੍ਹਾਂ ਦੇ ਹਮਲੇ ਤੁਹਾਡੇ ਤੇ ਕੀਤੇ ਜਾ ਰਹੇ।
ਮੇਰੇ ਵੀਰ, ਵਿਰਸਾ ਸਿੰਘ ਵਲਟੋਹਾ ਹੁਣ ਹਮਲੇ ਕਰਨ ਜੋਗਾ ਹੀ ਰਹਿ ਗਿਆ। ਜਦੋਂ ਵੋਟਾਂ ਦੀ ਗਿਣਤੀ ਹੋਣੀ ਆ, ਸਭ ਤੋਂ ਥੱਲੇ ਮੈਨੂੰ ਲੱਗਦਾ ਵਿਰਸਾ ਸਿੰਘ ਵਲਟੋਹਾ ਨੇ ਜਾਣਾ ਆ। ਉਹਨਾਂ ਦਾ ਖੇਮਕਰਨ ਹਲਕਾ ਆਪਣਾ ਹਲਕਾ ਵਾ, ਇੱਥੋਂ ਇਸ ਵਾਰ 20,000 ਵੋਟ ਵੀ ਵਿਰਸਾ ਸਿੰਘ ਨੂੰ ਨਹੀਂ ਪੈਣੀ। ਤੁਸੀਂ ਰਿਜ਼ਲਟ ਆ ਲੈਣ ਦਿਓ, ਏਡੇ ਮਾੜੇ ਹਾਲਾਤ ਆ ਇਹਨਾਂ ਦੇ, ਕਿਉਂਕਿ ਜਦੋਂ ਤੁਸੀਂ ਅਸੂਲਾਂ ਤੋਂ ਭੱਜਦੇ ਹੋ, ਅਸੂਲਾਂ ਤੋਂ ਗਿਰਦੇ ਹੋ, ਸਿਆਣੇ ਕਹਿੰਦੇ ਆ ਕਿ ਤੁਸੀਂ ਵੈਸੇ ਡਿੱਗ ਪੋ ਤਾਂ ਕੋਈ ਚੱਕ ਸਕਦਾ ਹੈ, ਜੇ ਤੁਸੀਂ ਲੋਕਾਂ ਦੀਆਂ ਨਜ਼ਰਾਂ 'ਚੋਂ ਡਿੱਗ ਪੋ ਫਿਰ ਤੁਹਾਨੂੰ ਕੋਈ ਚੱਕ ਨਹੀਂ ਸਕਦਾ। ਇਹ ਵਿਰਸਾ ਸਿੰਘ ਹੋਣੀ ਜਾਂ ਅਕਾਲੀ ਦਲ ਲੋਕਾਂ ਦੀਆਂ ਨਜ਼ਰਾਂ 'ਚੋਂ ਡਿੱਗ ਪਿਆ, ਇਹਨਾਂ ਨੂੰ ਹੁਣ ਕਿਸੇ ਨੇ ਚੱਕਣਾ ਨਹੀਂ।
ਕਹਿੰਦੇ ਬੰਦੀ ਸਿੰਘਾਂ ਦੀ ਮੈਂ ਪਹਿਲ ਦੇ ਆਧਾਰ ਤੇ ਗੱਲ ਕਰਾਂਗਾ, ਤੁਸੀਂ ਮੈਨੂੰ ਵੋਟਾਂ ਪਾਓ, ਮੈਨੂੰ ਤੁਸੀਂ ਐਮਪੀ ਬਣਾਓ, ਇਸ ਤਰ੍ਹਾਂ ਦਾ ਪ੍ਰਚਾਰ ਹੋ ਰਿਹਾ ਸਟੇਜਾਂ ਤੇ।
ਬੰਦੀ ਸਿੰਘ ਵੀਰੇ, ਇਹ ਲੋਕ ਜਿਹੜੇ ਆ ਜਦੋਂ ਚੋਣਾਂ ਆਉਂਦੀਆਂ ਉਦੋਂ ਬੰਦੀ ਸਿੰਘਾਂ ਦੇ ਮੁੱਦੇ ਯਾਦ ਆ ਜਾਂਦੇ ਆ। ਸ਼੍ਰੋਮਣੀ ਅਕਾਲੀ ਦਲ ਨੇ ਬੜਾ ਲੰਮਾ ਸਮਾਂ ਭਾਈਵਾਲੀ ਰਹੀ ਹੈ ਬੀਜੇਪੀ ਪਾਰਟੀ ਨਾਲ। ਉਦੋਂ ਮੁੱਦੇ ਉਠਾਉਣ ਨਾਲੋਂ ਉਦੋਂ ਸਰਕਾਰ ਤੇ ਦਬਾਅ ਬਣਾਉਂਦੇ। ਇੱਕ ਟਾਈਮ ਇਹ ਵੀ ਆਇਆ ਸੀ ਜਦੋਂ ਅਟਲ ਬਿਹਾਰੀ ਵਾਜਪੇਈ ਪਏ, ਉਦੋਂ ਤਾਂ ਬਹੁਤ ਵੱਡੀ ਲੋੜ ਸੀ, ਉਦੋਂ ਸ਼ਰਤਾਂ ਹੀ ਇਹ ਰੱਖਦੇ, ਉਦੋਂ ਤਾਂ ਵਜ਼ੀਰੀਆਂ ਲੈ ਲਈਆਂ, ਉਦੋਂ ਤੇ ਆਪਣੇ ਨੂੰਹਾਂ ਪੁੱਤਾਂ ਲਈ ਵਜ਼ੀਰੀਆਂ ਮੰਗ ਲਈਆਂ। ਜਿਹੜੇ ਦੂਜੀਆਂ ਸਟੇਟਾਂ 'ਚ ਤੁਸੀਂ ਵੇਖੋ ਕਈ ਲੀਡਰ ਇਹੋ ਜਿਹੇ ਆ ਜਿਹੜੇ ਆਪਣੇ ਸੂਬੇ ਲਈ ਪੈਕੇਜ ਮੰਗਦੇ ਰਹੇ ਆ। ਇਹਨਾਂ ਨੇ ਨਾ ਕੋਈ ਪੰਜਾਬ ਲਈ ਕੋਈ ਪੈਕੇਜ ਮੰਗਿਆ, ਇਹ ਤਾਂ ਵਜ਼ੀਰੀਆਂ ਆਪਦੀਆਂ ਮੰਗਦੇ ਰਹੇ ਆ, ਆਪਦੀ ਝੰਡੀ ਦੀ ਗੱਲ ਕਰਦੇ ਰਹੇ ਆ। ਇਹਨਾਂ ਨੇ ਕਦੀ ਵੀ ਪੰਜਾਬ ਦੀ ਗੱਲ ਨਹੀਂ ਕੀਤੀ, ਇਹਨਾਂ ਨੇ ਕਦੀ ਵੀ ਬੰਦੀ ਸਿੰਘਾਂ ਦੀ ਗੱਲ ਨਹੀਂ ਕੀਤੀ। ਜੇ ਇਹ ਸਿੰਸੀਅਰ ਹੁੰਦੇ ਤੇ ਬੰਦੀ ਸਿੰਘ ਅੱਜ ਨੂੰ ਬਾਹਰ ਹੁੰਦੇ।
ਨਹੀਂ ਗੱਲਬਾਤ ਕੀਤੀ ਨਾ।
ਨਹੀਂ ਗੱਲਬਾਤ ਕੀਤੀ ਜੀ। ਜਦੋਂ ਸਰਕਾਰਾਂ 'ਚ ਰਹੇ ਆ ਉਦੋਂ ਕਿੱਥੇ ਗਏ ਸੀ? ਭਾਈਵਾਲੀ ਸੀ ਬੀਜੇਪੀ ਪਾਰਟੀ ਨਾਲ, ਫਿਰ ਛਡਵਾਉਂਦੇ ਉਹਨਾਂ ਨੂੰ, ਉਦੋਂ ਕਿੱਥੇ ਸੀ? ਹੁਣ ਇਹ ਥੋੜੀ ਹੈ ਜਦੋਂ ਵੋਟਾਂ ਆਉਂਦੀਆਂ ਉਦੋਂ ਤੁਹਾਨੂੰ ਬੰਦੀ ਸਿੰਘ ਯਾਦ ਆ ਜਾਂਦੇ ਆ।
ਤੁਸੀਂ ਪੰਥ ਦੇ ਹਲਕੇ ਦੇ ਵਿੱਚੋਂ ਤੁਹਾਡਾ ਉਮੀਦਵਾਰ ਚੋਣ ਲੜ ਰਿਹਾ, ਬੰਦੀ ਸਿੰਘਾਂ ਦੇ ਲਈ ਆਵਾਜ਼ ਬੁਲੰਦ ਕਰੋਗੇ ਜੇਕਰ ਕੇਂਦਰ ਤੋਂ ਮੌਕਾ ਮਿਲਦਾ?
ਬਿਲਕੁਲ ਵੀਰੇ, ਠੋਕ ਵਜਾ ਕੇ ਆਵਾਜ਼ ਬੁਲੰਦ ਕਰਾਂਗੇ, ਕਿਉਂ ਨਹੀਂ ਜੀ। ਵੇਖੋ ਮੈਂ ਗੱਲ ਕਰਾਂ ਜੀ, ਦੇਸ਼ ਦਾ ਜਿਹੜਾ ਕਾਨੂੰਨ ਆ ਉਹ ਸਾਰਿਆਂ ਲਈ ਇੱਕੋ ਜਿਹਾ ਹੋਣਾ ਚਾਹੀਦਾ ਹੈ। ਬੰਦੀ ਸਿੰਘਾਂ ਲਈ ਕਾਨੂੰਨ ਵੱਖਰਾ ਕਿਉਂ? ਮੈਂ ਕਹਿੰਦਾ ਕੋਈ ਵੀ ਬੰਦਾ ਕ੍ਰਾਈਮ ਕਰਦਾ ਉਹਦੀ ਜਿੰਨੀ ਉਹਨੂੰ ਸਜ਼ਾ ਓਨੀ ਹੀ ਮਿਲਣੀ ਚਾਹੀਦੀ ਹੈ। ਉਹ ਆਪਣੀ ਸਜ਼ਾ ਤੋਂ ਵੱਧ ਸਜ਼ਾ ਕਿਉਂ ਭੁਗਤੇ? ਉਹਦਾ ਰਾਈਟ ਹੈ, ਉਹਦਾ ਹੱਕ ਹੈ।
ਬਿਲਕੁਲ
ਉਹ ਗੌਰਮੈਂਟੋਂ ਬਿਲਕੁਲ ਧੱਕਾ। ਬੰਦੀ ਸਿੰਘ ਜਿਹੜੇ ਬੰਦਾ ਸਜ਼ਾ ਭੁਗਤ ਚੁੱਕਾ ਹੈ, ਚਾਹੇ ਬੰਦੀ ਸਿੰਘ ਆ ਚਾਹੇ ਕੋਈ ਹੋਰ ਵੀ ਹੈ, ਉਹ ਬਾਹਰ ਆਉਣਾ ਚਾਹੀਦਾ, ਬਾਹਰ ਆਉਣਾ ਚਾਹੀਦਾ। ਕਿਉਂ ਨਹੀਂ ਆਉਣਾ ਚਾਹੀਦਾ? ਉਹਦਾ ਰਾਈਟ ਬਣਦਾ।
ਬਿਲਕੁਲ। ਸੁਖਬੀਰ ਸਿੰਘ ਬਾਦਲ ਵੀ ਕਹਿ ਰਹੇ ਨੇ, ਕਹਿੰਦੇ ਸਾਡੀ ਪੰਥ ਦੀ ਪਾਰਟੀ ਕਮਜ਼ੋਰ ਕਰਤੀ, ਅੱਜ ਪਿੰਡ ਪਿੰਡ ਜਾ ਕੇ ਹੋਕਾ ਵੀ ਦੇ ਰਹੇ ਨੇ, ਕਹਿੰਦੇ ਪੰਜਾਬ ਨੂੰ ਬਚਾਓ, ਇਹ ਤਾਂ ਦਿੱਲੀ ਵਾਲੀਆਂ ਪਾਰਟੀਆਂ ਤਾਂ ਲੋਟੂ ਨੇ, ਇਹ ਤਾਂ ਪੰਜਾਬ ਨੂੰ ਲੁੱਟਣ ਆਈਆਂ ਨੇ, ਲੁੱਟ ਲਿਆ ਪੰਜਾਬ 2 ਸਾਲਾਂ ਦੇ ਵਿੱਚ।
ਮੇਰੇ ਵੀਰ ਜਿਹੜੇ ਸੁਖਬੀਰ ਸਿੰਘ ਬਾਦਲ ਜੀ ਆ, ਕਿਸੇ ਨੇ ਪੰਥ ਦੀ ਪਾਰਟੀ ਕਮਜ਼ੋਰ ਨਹੀਂ ਕੀਤੀ। ਪੰਥ ਦੀ ਪਾਰਟੀ ਸੁਖਬੀਰ ਸਿੰਘ ਬਾਦਲ ਹੋਣਾਂ ਕਮਜ਼ੋਰ ਕੀਤੀ ਹੈ। ਪੰਥ ਦੀ ਪਾਰਟੀ ਉਹਨਾਂ ਨੇ ਆਪ ਕਮਜ਼ੋਰ ਕੀਤੀ ਹੈ। ਕਿਵੇਂ ਕੀਤੀ ਹੈ? ਜਦੋਂ ਤੁਸੀਂ ਆਪਣੇ ਅਸੂਲ ਛੱਡ ਦਿਓ, ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਬੇਅਦਬੀਆਂ ਹੋ ਜਾਣ, ਤੁਸੀਂ ਡੇਰੇ ਵਾਲਿਆਂ ਨਾਲ ਜਾ ਕੇ ਰਲ ਜਾਓ, ਤੁਸੀਂ ਉੱਥੇ ਜਿਹੜੀ ਪੰਥ ਦੀ ਪਾਰਟੀ ਹੈ ਉਹ ਉਹਨਾਂ ਨਾਲ ਸਮਝੌਤੇ ਕਰਨ ਲੱਗ ਪਏ, ਅਕਾਲ ਤਖਤ ਸਾਹਿਬ ਤੋਂ ਮਾਫੀਆਂ ਦਿਵਾਉਣ ਲੱਗ ਪਏ, ਤਾਂ ਫਿਰ ਪੰਥ ਨੂੰ ਕਮਜ਼ੋਰ ਕਿਹਨੇ ਕੀਤਾ ਜੇ? ਤੁਸੀਂ ਤਾਂ ਉਹ ਤੁਹਾਡੀ ਗੱਲ ਬਣੀ ਹੈ। ਉਹ ਕਹਿੰਦੇ ਇੱਕ ਲੱਕੜਹਾਰਾ ਜਦੋਂ ਉਹ ਇੱਕ ਡਾਹਣ ਕੱਟ ਰਿਹਾ ਸੀ ਤੇ ਉੱਥੇ ਡਾਹਣ ਤੇ ਬੈਠ ਕੇ ਉੱਥੇ ਉਹਨੂੰ ਆਰੀ ਫੇਰੀ ਜਾ ਰਿਹਾ ਸੀ। ਇਹਨਾਂ ਨੇ ਤੇ ਆਪ ਆਰੀ ਫੇਰੀ ਹੈ, ਕਿਸੇ ਦਾ ਕੋਈ ਕਸੂਰ ਨਹੀਂ। ਇਹਨਾਂ ਲੋਕਾਂ ਨੇ ਆਪਣੇ ਨਿੱਜੀ ਮਫਾਦਾਂ ਲਈ, ਆਪਣੇ ਨਿੱਜੀ ਹਿੱਤਾਂ ਲਈ ਪੰਥ ਨੂੰ ਵਰਤਿਆ। ਅੱਜ ਅਕਾਲ ਤਖਤ ਸਾਹਿਬ ਇਹਨਾਂ ਨੇ ਮੇਰੇ ਵੀਰ, ਜਿਹੜਾ ਬੜਾ ਸਰਵਉੱਚ ਸ੍ਰੀ ਅਕਾਲ ਤਖਤ ਸਾਹਿਬ ਹੈ ਸਾਡਾ, ਜਿਹਨੂੰ ਯਾਦ ਕਰਨਾ ਚਾਹੀਦਾ ਸੀ, ਐਸਜੀਪੀਸੀ ਨੂੰ ਯਾਦ ਕਰਨਾ ਚਾਹੀਦਾ ਸੀ, ਇਹਨਾਂ ਲੋਕਾਂ ਨੇ ਆਪਣੀ ਨਿੱਜੀ ਹਿੱਤਾਂ ਲਈ ਅੱਜ ਹੁਕਮਨਾਮਾ ਜਾਰੀ ਕਰਾਤਾ, ਸਵੇਰੇ ਹੁਕਮਨਾਮਾ ਰੱਦ ਕਰਤਾ। ਵੀਰੇ, ਉਹਦੀ ਵੀ ਕੋਈ ਮਰਜ਼ਾਦਾ ਹੈ। ਉਹ ਗੁਰੂ ਦਾ ਘਰ ਹੈ, ਗੁਰੂ ਦੇ ਘਰ ਨੂੰ ਅਸੀਂ ਨਿੱਜੀ ਹਿੱਤਾਂ ਲਈ ਨਹੀਂ ਵਰਤ ਸਕਦੇ। ਇਹਨਾਂ ਲੋਕਾਂ ਨੂੰ ਗੁਰੂ ਦਾ ਸਰਾਪ ਹੋ ਗਿਆ, ਰੱਬ ਦਾ ਸਰਾਪ।
ਤਾਂ ਹੀ ਇਹ ਹਾਲ ਆ ਹੁਣ।
ਬਿਲਕੁਲ ਜੀ, ਇਹ ਰੁੱਲ ਜਾਣਗੇ, ਇਹਨਾਂ ਦੇ ਤਾਂ ਕੱਖ ਰੁੱਲ ਜਾਣਗੇ, ਕੱਖ।
ਵਿਰਸਾ ਸਿੰਘ, ਮਾਫ ਕਰਨਾ, ਬਿਕਰਮ ਸਿੰਘ ਮਜੀਠੀਆ ਦੇ ਤੁਸੀਂ ਸੱਜੀ ਬਾਹ ਮੰਨੇ ਜਾਂਦੇ ਸੀ, ਬਹੁਤ ਸਮਾਂ ਰਹੇ ਉਹਨਾਂ ਦੇ ਨਾਲ। ਉਹ ਪਾਰਟੀ ਦੇ ਵਿੱਚ ਜ਼ਿਆਦਾ ਕੰਮ ਕਰਨਾ ਵਧੀਆ ਲੱਗਿਆ ਉਸ ਸਮੇਂ ਦੇ ਵਿੱਚ ਜਾਂ ਇਹ ਪਾਰਟੀ ਦੇ, ਫਰਕ ਕੀ ਆ ਦੋਨਾਂ 'ਚ, ਅੰਤਰ ਕੀ ਆ, ਕੀ ਮਹਿਸੂਸ ਕਰ?
ਮੇਰੇ ਵੀਰ, ਬਹੁਤ ਵੱਡਾ ਅੰਤਰ ਹੈ ਜੀ। ਜਿਹੜੀ ਬਿਕਰਮ ਸਿੰਘ ਮਜੀਠੀਆ ਨਾਲ ਮੈਂ ਕੰਮ ਕੀਤਾ, ਉਹਨਾਂ ਦੀ ਪਾਰਟੀ ਇੱਕ ਪਰਿਵਾਰ ਦੀ ਪਾਰਟੀ ਬਣ ਕੇ ਰਹਿ ਗਈ, ਇੱਕ ਟੱਬਰ ਦੀ ਪਾਰਟੀ ਬਣ ਕੇ ਰਹਿ ਗਈ। ਜਿਹੜੀ ਆਮ ਆਦਮੀ ਪਾਰਟੀ ਹੈ, ਲੋਕਾਂ ਦੀ ਪਾਰਟੀ ਹੈ। ਇੱਥੇ ਹਰੇਕ ਨੂੰ ਰਾਈਟ ਹੈ। ਇੱਥੇ ਆਮ ਘਰ ਦਾ ਬੱਚਾ ਜੇ ਸਟਰਗਲ ਕਰਦਾ, ਕੰਮ ਕਰਦਾ, ਉਹਦੇ ਹੱਕ ਨੂੰ ਕੋਈ ਨਹੀਂ ਮਾਰ ਸਕਦਾ। ਉਹਨਾਂ ਦੀ ਪਾਰਟੀ ਵਿੱਚ ਹੱਕ ਮਾਰੇ ਜਾਂਦੇ ਆ। ਉਹਨਾਂ ਦੀ ਪਾਰਟੀ ਜਿਹੜੇ ਚੰਗੇ ਨੌਜਵਾਨ ਆ, ਉਹਨਾਂ ਨੂੰ ਯੂਜ਼ ਕਰਦੇ, ਵਰਤ ਕੇ ਸਿੱਟ ਦਿੱਤਾ ਜਾਂਦਾ ਹੈ। ਆਮ ਆਦਮੀ ਪਾਰਟੀ ਦੇ ਵਿੱਚ ਆਮ ਘਰਾਂ ਦੇ ਮੁੰਡਿਆਂ ਨੂੰ ਕਿਸੇ ਨੂੰ ਟਿਕਟ ਦੇ ਦਿੱਤੀ, ਜੇ ਟਿਕਟ ਨਹੀਂ ਦਿੱਤੀ ਉਹਨੂੰ ਚੇਅਰਮੈਨ ਲਾਤਾ। ਜਿਹੜੇ ਵਿਚਾਰੇ ਇੱਕ ਬੰਦਿਆਂ ਨੇ ਜ਼ਿੰਦਗੀ 'ਚ ਨਹੀਂ ਸੋਚਿਆ ਕਿ ਯਾਰ ਅਸੀਂ ਆ ਸਟੇਟ ਲੈਵਲ ਦੇ ਚੇਅਰਮੈਨ ਬਣਾਂਗੇ, ਅੱਜ ਆਮ ਆਦਮੀ ਪਾਰਟੀ ਨੇ ਬਗੈਰ ਦੱਸੇ ਤੋਂ, ਉਹਨਾਂ ਨੂੰ ਪਤਾ ਵੀ ਨਹੀਂ ਸੀ ਕਿ ਅਸੀਂ ਚੇਅਰਮੈਨ ਬਣਨ ਜਾ ਰਹੇ ਹਾਂ, ਆਮ ਆਦਮੀ ਪਾਰਟੀ ਨੇ ਬਣਾਇਆ। ਆਮ ਆਦਮੀ ਪਾਰਟੀ ਜਿਹੜੀ ਲੋਕਾਂ ਦੀ ਪਾਰਟੀ ਹੈ ਔਰ ਆਮ ਆਦਮੀ ਪਾਰਟੀ ਕਿਸੇ ਦਾ ਹੱਕ ਨਹੀਂ ਮਾਰਦੀ।
ਜਸਵੀਰ ਸਿੰਘ ਡਿੰਪਾ ਵੀ ਰਹੇ ਨੇ 5 ਸਾਲ ਇਸ ਹਲਕੇ ਤੋਂ ਐਮਪੀ ਕਾਂਗਰਸ ਦੇ, ਕਿਸ ਤਰ੍ਹਾਂ ਦੇਖਦੇ ਉਹਨਾਂ ਦੇ ਕਾਰਜਕਾਲ ਨੂੰ?
ਮੇਰੇ ਵੀਰ, ਡਿੰਪਾ ਜੀ ਨੋ ਡਾਊਟ ਵੀ ਮੈਂ ਵੀ ਉਦੋਂ ਕਾਂਗਰਸ 'ਚ ਸੀ ਜਦੋਂ ਡਿੰਪਾ ਜੀ ਜਿੱਤੇ ਆ, ਪਰ ਡਿੰਪਾ ਜੀ ਇੱਥੇ ਆਏ ਹੀ ਨਹੀਂ। ਦੇਖੋ, ਜਦੋਂ ਪਾਰਲੀਮੈਂਟ ਮੈਂਬਰ ਬਣ ਜਾਂਦਾ ਹੈ, ਮੰਨ ਲਓ ਮੈਂ MLA ਆ ਤੇ ਮੈਂ ਜੇ ਆਪਣੇ ਪਿੰਡਾਂ ਦੇ ਜਾ ਕੇ ਲੋਕਾਂ ਦੀ ਸਾਰ ਨਹੀਂ ਲਵਾਂਗਾ, ਪਿੰਡਾਂ ਦੇ ਕੰਮ ਨਹੀਂ ਕਰੂੰਗਾ, ਤੇ ਲੋਕ ਮੈਨੂੰ ਕਿਉਂ ਮੰਨਣਗੇ? ਡਿੰਪਾ ਜੀ ਮੈਂਬਰ ਪਾਰਲੀਮੈਂਟ ਦੇ ਬਣ ਗਏ, ਪਰ ਇਲਾਕੇ 'ਚ ਨਹੀਂ ਆਏ ਬਾਹਰ।
ਤੁਸੀਂ ਲਾਇਆ ਸੀ ਉਸ ਸਮੇਂ ਜ਼ੋਰ ਉਹਨਾਂ ਨੂੰ ਜਿਤਾਉਣ ਲਈ ਪੂਰਾ?
ਲਾਇਆ ਸੀ ਬਿਲਕੁਲ ਜੀ, ਮੈਂ ਉਦੋਂ ਕਾਂਗਰਸ 'ਚ ਹੀ, ਕਿਉਂਕਿ ਜਿਹੜੀ ਪਾਰਟੀ ਜਦੋਂ ਹੋਈ ਏ ਫਿਰ ਉੱਥੇ ਮਤਲਬ ਬੰਦੇ ਦਾ ਇੱਕ ਹੱਕ ਹੁੰਦਾ ਵੀ ਉਹ ਆਪਣੇ ਦਿਲੋਂ ਲੜੇ। ਮੈਂ ਉਦੋਂ ਨਾਲ ਸੀ ਜੀ ਉਹਨਾਂ ਦੇ।
ਜਮਾ ਨਹੀਂ ਦੇਖੇ ਹਲਕੇ ਦੇ ਵਿੱਚ ਕੋਈ ਪ੍ਰੋਜੈਕਟ ਨਹੀਂ?
ਨਾ, ਬਾਅਦ ਚ ਵੜੇ ਹੀ ਨਹੀਂ ਜੀ, ਉਹ ਆਏ ਹੀ ਨਹੀਂ, ਬਿਲਕੁਲ ਹੀ ਨਹੀਂ।
ਤਾਂ ਹੀ ਟਿਕਟ ਕੱਟੀ ਗਈ।
ਮੈਂ ਨਹੀਂ, ਤੁਸੀਂ ਟਿਕਟ ਹੁਣ ਉਹ ਜਾਣਦੇ ਜੀ, ਰੱਬ ਜਾਣਦਾ, ਕਿਉਂਕਿ ਹੁਣ ਆਪਾਂ ਕਿਹੜੇ ਉਸ ਪਾਰਟੀ 'ਚ ਜੀ, ਉਦੋਂ ਉਹਨਾਂ ਨੂੰ ਪਤਾ ਹੋ ਸਕਦਾ।
ਇਸ ਤੋਂ ਇਲਾਵਾ ਕੁਲਵੀਰ ਸਿੰਘ ਜੀਰਾ ਨੇ ਕਾਂਗਰਸ ਦੇ ਉਮੀਦਵਾਰ, ਉਹ ਚੁਣੌਤੀ ਦੇ ਰਹੇ ਨੇ ਉਮੀਦਵਾਰਾਂ ਨੂੰ, ਕਹਿੰਦੇ ਡੋਪ ਟੈਸਟ ਹੋਣਾ ਚਾਹੀਦਾ। ਲਾਲਜੀਤ ਸਿੰਘ ਭੁੱਲਰ ਨੂੰ ਵੀ ਚੈਲੰਜ ਕਰ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ? ਉਹ ਬੜਾ ਕਹਿੰਦੇ ਸੀ ਹਾਈ ਕੋਰਟ 'ਚ ਵੀ ਜਾਵਾਂਗੇ, ਸਾਰੇ ਉਮੀਦਵਾਰਾਂ ਦਾ ਜਿਹੜਾ ਇਹ ਡੋਪ ਟੈਸਟ ਕੰਪਲਸਰੀ ਹੋਣਾ ਚਾਹੀਦਾ, ਲਾਜ਼ਮੀ ਕਰ ਦਿੱਤਾ ਜਾਵੇ।
ਇੱਕ ਗੱਲ ਦੱਸਾਂ ਮੇਰੇ ਵੀਰ, ਜਿਹੜੇ ਨਵੇਂ ਨਵੇਂ ਲੀਡਰ ਉੱਭਰ ਰਹੇ ਆ ਨਾ, ਇਹਨਾਂ ਨੇ ਰਾਜਨੀਤਿਕ ਦਾ ਮਿਆਰ ਸਿੱਟਤਾ।
ਰਾਜਨੀਤੀ ਦਾ ਮਿਆਰ ਇੰਨਾ ਕੁ ਡੇਗਤਾ ਕਿ ਇਹ ਨਾ ਤਾਂ ਬਿਆਨ ਦੇਣ ਲੱਗਾ ਵੇਂਹਦੇ ਆ, ਨਾ ਕੋਈ ਸਟੇਟਮੈਂਟ ਦੇਣ ਲੱਗੇ ਵੇਂਹਦੇ ਆ। ਮੈਂ ਅੱਜ ਹੀ ਇੱਕ ਉਹ ਵੇਖ ਰਿਹਾ ਸੀ, ਇੱਕ ਉਹ ਵੀਡੀਓ ਵਾਇਰਲ ਕਰ ਰਹੇ ਇੱਕ ਬੈਂਸ ਸਾਹਿਬ ਸ਼ਾਇਦ। ਤੁਸੀਂ ਮੈਨੂੰ ਦੱਸੋ ਮੇਰੇ ਵੀਰ, ਕਿਸੇ ਦੀ ਪ੍ਰਾਈਵੇਸੀ ਕੀ ਰਹਿ ਗਈ? ਕੀ ਤੁਸੀਂ ਕਿਸੇ ਤੇ ਵਿਸ਼ਵਾਸ ਕਰੋਗੇ?
ਨਹੀਂ ਕਰ ਸਕਦੇ ਗੱਲ ਵੀ ਕਿਸੇ ਨਾਲ।
ਕਈ ਮਤਲਬ ਤੁਸੀਂ ਕਿਸੇ ਨਾਲ ਗੱਲ ਕਿਵੇਂ ਕਰ ਸਕਦੇ ਹੋ? ਇਹ ਰਾਜਨੀਤੀ ਇਹੋ ਜਿਹੀ ਨਹੀਂ ਹੋਣੀ ਚਾਹੀਦੀ। ਰਾਜਨੀਤੀ ਤੁਸੀਂ ਮੁੱਦਿਆਂ ਦੇ ਰਾਜਨੀਤੀ ਕਰੋ। ਕੁਲਬੀਰ ਸਿੰਘ ਜੀਰਾ ਦੱਸੇ ਵੀ ਮੈਂ ਕੀ ਕੀਤਾ, ਮੈਂ ਅੱਗੇ ਕੀ ਕਰੂੰਗਾ। ਡੋਪ ਟੈਸਟ ਕਰਵਾਉਣੇ, ਡੋਪ ਟੈਸਟ ਕਰਵਾ ਲੈਣ ਜੀ। ਅਸੀਂ ਤਾਂ ਲਾਲਜੀਤ ਭੁੱਲਰ ਨੇ ਤੇ ਠੋਕ ਕੇ ਕਿਹਾ ਕਿ ਆਓ ਮੇਰਾ ਵੀ ਕਰਵਾਓ ਤੇ ਇਹਨਾਂ ਦਾ ਵੀ ਕਰਵਾਓ। ਪਰ ਇਹ ਜਿਹੜੇ ਚਿੱਕੜ ਸੁੱਟਣਾ ਕਿਸੇ ਤੇ, ਕਿਸੇ ਤੇ ਮਤਲਬ ਧੱਬਾ ਲਾਉਣਾ, ਦਾਗ ਲਾਉਣਾ, ਇਹ ਰਾਜਨੀਤੀ ਬੜੀ ਗਿਰਾਵਟ ਮੈਂ ਕਹਿੰਦਾ ਆ ਗਈ ਰਾਜਨੀਤੀ 'ਚ।
ਬਹੁਤ ਜਾਣੀ ਕਿ ਨਿਘਾਰ ਆ ਗਿਆ ਰਾਜਨੀਤੀ।
ਨਿਘਾਰ ਆ ਗਿਆ ਜੀ। ਮੈਂ ਬਿਲਕੁਲ ਕਈ ਵਾਰੀ ਅਸੀਂ ਵੀ ਸੋਚਦੇ ਹੁੰਦੇ ਆ ਕਿ ਰਾਜਨੀਤੀ ਦਾ ਇੰਨਾ ਪੱਧਰ ਨੀਵਾਂ ਨਹੀਂ ਹੋਣਾ ਚਾਹੀਦਾ। ਰਾਜਨੀਤੀ ਕਿਉਂਕਿ ਆਪਾਂ ਲੋਕਾਂ ਲਈ ਰਾਜਨੀਤੀ ਕਰਦੇ ਹਾਂ, ਜੇ ਲੋਕਾਂ ਦੇ ਹੱਕਾਂ ਦੀ ਰਾਜਨੀਤੀ ਕਰਨੀ ਹੈ ਤੇ ਫਿਰ ਮੁੱਦਿਆਂ ਦੀ ਰਾਜਨੀਤੀ ਹੋਣੀ ਚਾਹੀਦੀ ਹੈ। ਰਾਜਨੀਤੀ ਲੋਕਾਂ ਦੇ ਮਸਲਿਆਂ ਦੀ ਹੋਣੀ ਚਾਹੀਦੀ ਹੈ। ਰਾਜਨੀਤੀ ਨਿੱਜੀ ਹਮਲੇ ਕਰਕੇ, ਕਿਸੇ ਨੂੰ ਨੀਵਾਂ ਵਿਖਾ ਕੇ, ਕਿਸੇ ਦੀ ਧੀ ਭੈਣ ਨੂੰ ਗਾਲਾਂ ਕੱਢ ਕੇ, ਕਿਸੇ ਨੂੰ ਗਾਲਾਂ ਕੱਢ ਕੇ, ਇਹੋ ਜਿਹੀ ਰਾਜਨੀਤੀ ਮੈਂ ਤੇ ਬਿਲਕੁਲ ਬ੍ਰਦਰ ਰਾਜਨੀਤੀ ਦੇ ਖਿਲਾਫ ਹਾਂ।
ਅੰਮ੍ਰਿਤਪਾਲ ਸਿੰਘ ਵੀ ਚੋਣ ਲੜ ਰਹੇ ਨੇ ਆਜ਼ਾਦ ਤੌਰ ਤੇ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੇ ਫੈਸਲੇ ਨੂੰ ਚੋਣ ਲੜਨ?
ਮੇਰੇ ਵੀਰ ਵੇਖੋ, ਹਰੇਕ ਦਾ ਹੱਕ ਆ ਜੀ, ਰਾਈਟ ਆ। ਜੇ ਸਾਡਾ ਦਿਲ ਕਰਦਾ ਚੋਣ ਲੜਨ ਨੂੰ ਤੇ ਅੰਮ੍ਰਿਤਪਾਲ ਵੀ ਲੜਦਾ, welcome ਆ, ਜੀ ਆਇਆਂ ਨੂੰ, ਲੜਨੀ ਚਾਹੀਦੀ, ਉਹਨਾਂ ਦਾ ਹੱਕ ਬਣਦਾ ਤੇ ਸਾਨੂੰ ਕੋਈ ਇਤਰਾਜ਼ ਨਹੀਂ। ਉਹ ਲੜਨ ਇਲੈਕਸ਼ਨ, ਕੋਈ ਇਤਰਾਜ਼ ਨਹੀਂ।
ਲਾਸਟ ਸਵਾਲ, ਕਹਿੰਦੇ ਤੁਹਾਡੇ ਹਲਕੇ ਦੇ ਵਿੱਚ ਪਰਚਿਆਂ ਦੀ ਵੀ ਬੜੀ ਰਾਜਨੀਤੀ ਚੱਲੀ ਹੈ, ਕਹਿੰਦੇ ਪਰਚਿਆਂ ਦਾ ਬੜਾ ਦੌਰ ਚੱਲਿਆ, ਜਿਸ ਦੀ ਸੱਤਾ ਹੁੰਦੀ ਸੀ ਬੜੇ ਪਰਚੇ ਹੁੰਦੇ ਰਹੇ ਇਲਾਕੇ ਦੇ ਵਿੱਚ।
ਮੇਰੇ ਵੀਰ ਇੱਥੇ ਨਾ ਜਿਹੜਾ ਖੇਮਕਰਨ ਹਲਕਾ ਵਾ, ਇਹ ਪਹਿਲੀ ਵਾਰੀ ਹੋਇਆ ਆ 2 ਸਾਲਾਂ ਦਾ। ਤੁਸੀਂ ਪੁੱਛ ਸਕਦੇ ਹੋ ਕਿ ਲੋਕਾਂ ਨੂੰ ਇੱਕ ਆਰਾਮ ਦੀ ਜਿਹੜੀ ਜ਼ਿੰਦਗੀ ਬਤੀਤ ਕਰਨ ਲਈ ਮਿਲ ਰਹੀ ਹੈ। ਨਹੀਂ ਤਾਂ ਇੱਥੇ ਤਾਂ ਪਾਰਟੀ ਬਾਜੀ ਕਰਕੇ ਇੰਨੇ ਪਰਚੇ ਹੁੰਦੇ ਸੀ ਕਿ ਪਿੰਡਾਂ ਦੇ ਥੱਲੇ ਲੈਵਲ ਤੇ ਵੀ ਲੋਕਾਂ ਨੂੰ ਫਸਾਇਆ ਜਾਂਦਾ ਸੀ। ਉੱਤੋਂ ਵੀ ਲੀਡਰ ਜਿਹੜੇ ਆ, ਲੜਾਈ ਕਿਤੇ ਹੁੰਦੀ ਸੀ ਖੇਮਕਰਨ, ਬੰਦੇ ਭਿੱਖੀ ਵਿੰਡੋ ਉਹਨਾਂ ਦੇ ਨਾਂ ਪਾ ਦਿੱਤੇ ਜਾਂਦੇ ਸੀ। ਤੇ ਜਦ ਦਾ ਤੁਹਾਡਾ ਭਰਾ ਇੱਥੇ MLA ਬਣਿਆ, ਆਪਾਂ ਜਿਹੜੀ ਇਹ ਬਿਲਕੁਲ ਜਿਹੜੀ ਪਰਚਿਆਂ ਵਾਲੀ ਰਾਜਨੀਤੀ, ਦੁਸ਼ਮਣੀਆਂ ਦੀ ਰਾਜਨੀਤੀ, ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਉਹਦੇ ਰਿਜ਼ਲਟ ਵੀ ਬੜੇ ਚੰਗੇ ਆਏ ਆ। ਹੁਣ ਸੱਥਾਂ 'ਚ ਬੈਠ ਕੇ ਲੋਕ ਰਾਜੀਨਾਮੇ ਕਰਾਉਂਦੇ ਆ। ਮੇਰੀ ਗੱਲ ਨੂੰ ਸੰਗਤ ਨੇ ਮੰਨਿਆ ਵੀ ਆ। ਲੋਕ ਹੁਣ ਪਿੰਡਾਂ 'ਚ ਬੈਠ ਕੇ ਫੈਸਲੇ ਕਰਾਉਣ ਲੱਗ ਪਏ।
ਸਭ ਤੋਂ ਵੱਧ ਪਰਚੇ ਕਿਸ ਦੇ ਰਾਜ 'ਚ ਹੋਏ ਨੇ, ਕਿਹੜੇ ਕਿਹੜੇ ਲੀਡਰ ਨੇ ਕਰਾਏ?
ਸਭ ਤੋਂ ਜ਼ਿਆਦਾ ਪਰਚੇ ਜੀ ਵਿਰਸਾ ਸਿੰਘ ਵਲਟੋਹਾ ਨੇ ਕਰਾਏ। ਵਿਰਸਾ ਸਿੰਘ ਵਲਟੋਹਾ ਨੇ ਕੋਈ ਕਸਰ ਹੀ ਨਹੀਂ ਛੱਡੀ, ਘਰਾਂ ਦੇ ਘਰ ਪਾੜ ਤੇ ਲੋਕਾਂ ਨੂੰ ਲੜਾ ਲੜਾ ਕੇ ਲੋਕਾਂ ਦਾ ਬੁਰੇ ਹਾਲਾਤ ਉਹਨਾਂ ਨੇ ਕੀਤੇ। ਅੱਜ ਵੀ ਉਹ ਘਰ ਤਾਕ 'ਚ ਨਹੀਂ ਆਏ ਜਿਹੜੇ ਵਿਰਸਾ ਸਿੰਘ ਵਲਟੋਹੇ ਨੇ ਜਿਨ੍ਹਾਂ ਦੇ ਪਰਚੇ ਕਰਾਏ ਸੀ, ਅੱਜ ਵੀ ਉਹ ਘਰ ਪਛੜ ਗਏ।
ਬਹੁਤ ਬਹੁਤ ਧੰਨਵਾਦ।
Thank you ਜੀ, welcome ਜੀ, ਆਇਆਂ ਨੂੰ ਮੇਰੇ ਵੀਰ, thank you.
ਵਿਧਾਇਕ Sarvan Singh Dhun ਸੀ ਤਾਂ ਬੜੇ ਤਿੱਖੇ ਹਮਲੇ ਨੇ ਵਿਰਸਾ ਸਿੰਘ ਵਲਟੋਹਾ ਤੇ ਕੀਤੇ ਨੇ। ਤਾਂ ਉਹਨਾਂ ਨੇ ਕਿਹਾ ਕਿ ਪਰਚਿਆਂ ਦੀ ਰਾਜਨੀਤੀ ਹੋਈ ਹੈ ਇਸ ਇਲਾਕੇ ਦੇ ਵਿੱਚ, ਵਿਰਸਾ ਸਿੰਘ ਵਲਟੋਹਾ ਨੇ ਬਹੁਤ ਜ਼ਿਆਦਾ ਪਰਚੇ ਇਸ ਇਲਾਕੇ ਦੇ ਵਿੱਚ ਲੋਕਾਂ ਤੇ ਕਰਵਾਏ ਨੇ ਤੇ ਉਹ ਘਰ ਅੱਜ ਤੱਕ ਵੀ ਵਸ ਨਹੀਂ ਸਕੇ ਤੇ ਉਹਨਾਂ ਨੂੰ ਬਹੁਤ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ। ਇਹਨਾਂ ਨੇ ਕਿਹਾ ਕਿ ਲਾਲਜੀਤ ਸਿੰਘ ਭੁੱਲਰ ਇਸ ਹਲਕੇ ਤੋਂ ਐਮਪੀ ਜਦੋਂ ਬਣਨਗੇ ਤਾਂ ਪਹਿਲ ਦੇ ਆਧਾਰ ਤੇ ਇੰਡਸਟਰੀ ਲਿਆਂਦੀ ਜਾਵੇਗੀ, ਲੋਕਾਂ ਦੇ ਵਿਕਾਸ ਦੀ ਗੱਲ ਕਰਾਂਗੇ, ਤਾਂ ਯੂਨੀਵਰਸਿਟੀਆਂ ਦੀ ਗੱਲ ਕਰਾਂਗੇ, ਤਾਂ ਇਲਾਕੇ ਨੂੰ ਡਿਵੈਲਪਮੈਂਟ ਦੇ ਲਈ ਅੱਗੇ ਲੈ ਕੇ ਜਾਵਾਂਗੇ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman TV, Khemkaran.